ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਫਿਰ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਆਪਾਂ ਫਿਰ ਸਟਾਰਟ ਕਰ ਰਹੇ ਹਾਂ। ਜਿੱਦਾਂ ਕਿ ਆਪਾਂ ਜੁਲੂ ਦੇ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ ਅਤੇ ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ ਰੋਜ਼ ਆਪਾਂ ਤੁਹਾਡੇ ਵਾਸਤੇ ਵੀਡੀਓ ਪਾਈਏ। ਰੋਜ਼ ਪੈਂਦੀ ਨਹੀਂ ਕਿਉਂਕਿ ਆਪਾਂ ਗੱਲਾਂ ਕਰੀ ਜਾਂਦੇ ਵੀ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ। ਆਪਾਂ ਇੱਦਾਂ ਗੱਲ ਫੇਸ ਟੂ ਫੇਸ ਕਰ ਲੈਂਦੇ, ਜਦੋਂ ਆਪਾਂ ਪਬਲਿਕ ਪਬਲਿਕ ਵਿੱਚ ਜਾਂਦੇ ਹਾਂ ਫਿਰ ਆਪਾਂ ਉੱਥੇ ਨਰਵਸ ਹੋ ਜਾਂਦੇ ਹਾਂ, ਪਤਾ ਨਹੀਂ ਲੱਗਦਾ ਵੀ ਵੀਡੀਓ ਕਿਵੇਂ ਬਣਾਈਏ। ਉੱਥੇ ਫਿਰ ਸੋਚਣ ਲੱਗ ਜਾਂਦੇ ਵੀ ਲੋਕ ਕੀ ਕਹਿਣਗੇ, ਵੀ ਇਹ ਪਾਗਲ ਹੋ ਗਿਆ, ਕੀ ਹੋ ਗਿਆ ਇੱਦਾਂ। ਤਾਂ ਉਹਦੇ ਨਰਵਸ ਹੋਣ ਦੇ ਕਾਰਨ ਵੀਡੀਓ ਰੋਜ਼ ਪੈਂਦੀ ਨਹੀਂ। ਅੱਜ ਅੱਜ ਫਿਰ ਮੈਂ ਬੈਠਾ ਸੋਚ ਰਿਹਾ ਵੀ ਚੈਨਲ ਬਣਾਏ ਨੂੰ ਚਾਰ ਪੰਜ ਮਹੀਨੇ ਹੋ ਗਏ ਅਤੇ ਸਬਸਕ੍ਰਾਈਬਰ ਸਿਰਫ ਹਾਲੇ ਤੱਕ ਅਠਾਰਾਂ ਹੀ ਹੋਏ ਮੇਰੇ। ਅਤੇ ਪਲੀਜ਼ ਤੁਸੀਂ ਮੇਰੀ ਸਪੋਰਟ ਜ਼ਰੂਰ ਕਰੋ ਜੀ। ਆਪਾਂ ਤੁਹਾਡੀ ਇੱਕ ਸ਼ੇਅਰ ਅਤੇ ਇੱਕ ਸਬਸਕ੍ਰਾਈਬਰ ਮੇਰੀ ਜ਼ਿੰਦਗੀ ਬਦਲ ਸਕਦਾ ਅਤੇ ਆਪਾਂ ਹੋਰ ਵੀ ਅੱਗੇ ਫਿਰ ਆਪਾਂ ਜੇ ਤੁਸੀਂ ਮੇਰੀ ਵੀਡੀਓ ਸਬਸਕ੍ਰਾਈਬ ਸ਼ੇਅਰ ਕਰ ਦੂੰਗੇ ਤਾਂ ਹੋਰ ਵੀ ਬੰਦੇ ਦਾ ਕੋਂਫੀਡੈਂਸ ਵੱਧਦਾ ਅਤੇ ਸ਼ੇਅਰ ਨਾ ਤਾਂ ਤੁਸੀਂ ਸ਼ੇਅਰ ਕਰਦੇ ਹੋ, ਨਾ ਹੀ ਸਬਸਕ੍ਰਾਈਬ ਕਰਦੇ ਹੋ, ਅਤੇ ਫਿਰ ਕੋਂਫੀਡੈਂਸ ਉੱਥੇ ਸਾਡਾ ਫਿਰ ਬੰਦਾ ਥੋੜ੍ਹਾ ਟੁੱਟ ਜਾਂਦਾ। ਅਤੇ ਪਲੀਜ਼ ਮੇਰੀ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰ ਦਿਓ ਅਤੇ ਫਿਰ ਆਪਾਂ ਨਵੀਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਆਪਾਂ ਘੁੰਮਾਂਗੇ ਬਾਜ਼ਾਰਾਂ 'ਚ, ਫਿਰ ਆਪਾਂ ਤੁਹਾਨੂੰ ਸਭ ਕੁਝ ਦਿਖਾਵਾਂਗੇ। ਤਾਂ ਨਾਲ ਤੁਸੀਂ ਸਬਸਕ੍ਰਾਈਬ ਕਰਦੇ ਹੋ ਤਾਂ ਆਪਣਾ ਵੀਡੀਓ ਬਣਾਉਣ ਦਾ ਮਨ ਫਿਰ ਟੁੱਟ ਜਾਂਦਾ ਕਿ ਲੋਕ ਸਬਸਕ੍ਰਾਈਬ ਨਹੀਂ ਕਰਦੇ। ਛੇ ਮਹੀਨੇ ਹੋ ਗਏ ਚੈਨਲ ਬਣਾਏ ਨੂੰ ਅਤੇ ਸੋਚੀਦਾ ਵੀ ਅੱਜ ਆਹ ਵੀਡੀਓ ਪਾਈ, ਅੱਜ ਆਹ ਵੀਡੀਓ, ਤਾਂ ਵੀਡੀਓ ਨਹੀਂ ਪੈਂਦੀ ਤਾਂ ਨਰਵਸ ਹੋ ਜਾਂਦਾ ਮੈਂ ਪਬਲਿਕ ਵਿੱਚ ਜਾ ਕੇ ਅਤੇ ਸੋਚਦੇ ਕੁਛ ਹੋਰ ਆ, ਬਣ ਕੁਛ ਹੋਰ ਜਾਂਦਾ। ਹੁਣ ਰਾਤ ਨੂੰ ਸੋ ਮੈਂ ਰਾਤ ਨੂੰ ਕਈ ਵਾਰ ਪਿਆ ਸੋਚ ਦਿੰਦਾ ਵੀ ਹਾਂ ਵੀ ਕੱਲ੍ਹ ਤੋਂ ਪੂਰਾ ਉੱਠੂੰਗਾ ਮੈਂ, ਵੀ ਪੂਰਾ ਐਨ ਕੋਂਫੀਡੈਂਸ ਨਾਲ ਵੀਡੀਓ ਬਣਾਊਂਗਾ, ਪਰ ਫਿਰ ਜਦ ਜਾਂਦੇ ਹਾਂ ਮਾਰਕੀਟ ਦੇ ਵਿੱਚ ਤਾਂ ਕੋਂਫੀਡੈਂਸ ਫਿਰ ਥੋੜ੍ਹਾ ਵੀਕ ਹੋ ਜਾਂਦਾ, ਘੱਟ ਜਾਂਦਾ, ਕੋਂਫੀਡੈਂਸ ਪ੍ਰੋਪਰ ਨਹੀਂ ਬਣਦਾ। ਉਹਦਾ ਕਾਰਨ ਇਹੀ ਆ, ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਤੁਹਾਡੀ ਸਪੋਰਟ ਹੋਊਗੀ ਪੂਰੀ ਅਤੇ ਆਪਾਂ ਫਿਰ ਨਹੀਂ ਆਪਾਂ ਪਿੱਛੇ ਹਟਦੇ। ਤੁਸੀਂ ਸਬਸਕ੍ਰਾਈਬ ਕਰੀ ਜਾਓਗੇ ਚੈਨਲ ਨੂੰ, ਫਿਰ ਆਪਾਂ ਕੋਂਫੀਡੈਂਸ ਵਧੂਗਾ। ਸਪੋਰਟ ਨਹੀਂ ਹੋਣੀ ਫਿਰ ਬੰਦਾ ਕੋਂਫੀਡੈਂਸ ਵੀ ਥੱਲੇ ਗਿਰਦਾ। ਅਤੇ ਤੁਹਾਨੂੰ ਸਭ ਨੂੰ ਪਤਾ ਆਪਾਂ ਪੰਜਾਬੀ ਬੰਦੇ ਹਾਂ ਜੀ, ਨਾ ਕੋਈ ਆਪਾਂ ਯੂਪੀ ਬਿਹਾਰ ਵਾਲੇ, ਆਪਾਂ ਭਈਏ ਹਾਂ, ਠੀਕ ਹੈ ਜੀ। ਤੁਸੀਂ ਸਭ ਨੂੰ ਸਪੋਰਟ ਕਰਦੇ ਹੋ ਅਤੇ ਮੈਨੂੰ ਵੀ ਤੁਸੀਂ ਸਪੋਰਟ ਜ਼ਰੂਰ ਕਰੋ ਜੀ ਚੈਨਲ ਨੂੰ। ਆਪਾਂ ਤੁਹਾਡੀ ਸਪੋਰਟ ਦੇ ਨਾਲ ਆਪਾਂ ਅੱਗੇ ਵਧਾਂਗੇ ਅਤੇ ਆਪਣੀ ਫੈਮਿਲੀ ਨੂੰ ਅੱਗੇ ਲੈ ਕੇ ਜਾਵਾਂਗੇ, ਆਪਣਾ ਫਿਊਚਰ। ਤੁਹਾਨੂੰ ਸਭ ਨੂੰ ਪਤਾ ਵੀ ਅੱਜ ਕੱਲ੍ਹ ਨੈਟਵਰਕ ਦਾ ਟਾਈਮ, ਅੱਜ ਕੱਲ੍ਹ ਸਭ ਵੀਡੀਓ ਬਣਾਉਂਦੇ, ਬਲੋਗਿੰਗ ਕਰਦੇ ਆ ਅਤੇ ਆਪਾਂ ਵੀ ਬਲੋਗਿੰਗ ਕਰਦੇ ਹਾਂ ਵੀਰੇ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਥੋੜ੍ਹੀ ਇੰਨੀ ਕੁ ਜਾਣਕਾਰੀ ਹੈ ਅਤੇ ਇੱਦਾਂ ਹੀ ਬਸ, ਕਿਉਂਕਿ ਜਦੋਂ ਕੋਂਫੀਡੈਂਸ ਹੁੰਦਾ ਨਹੀਂ ਫਿਰ ਗੱਲਾਂ ਵੀ ਇੰਨੀਆਂ ਆਉਂਦੀਆਂ ਨਹੀਂ। ਜੇ ਕੋਂਫੀਡੈਂਸ ਪੂਰਾ ਹੁੰਦਾ, ਸਬਸਕ੍ਰਾਈਬ ਤੁਸੀਂ ਸ਼ੇਅਰ ਕਰੋਗੇ ਤਾਂ ਗੱਲਾਂ ਹੀ ਪੂਰੀਆਂ ਆਉਣਗੀਆਂ ਤੁਹਾਨੂੰ। ਆਪਾਂ ਥੋੜ੍ਹੇ ਬਹੁਤੇ ਫਨੀ ਵੀਡੀਓ, ਕੋਈ ਵੀ ਵੀਡੀਓ ਹੋਊਗੀ ਵਰਕਿੰਗ ਵਾਲੀ, ਕੰਮ ਵਾਲੀ, ਡੇਲੀ ਲਾਈਫ ਪੂਰੀ ਆਪਾਂ ਵੀਡੀਓ ਬਣਾਇਆ ਕਰੂੰਗੇ। ਤਾਂ ਮੇਰੀ ਫਿਰ ਤੁਹਾਨੂੰ ਰਿਕੁਐਸਟ ਆ, ਮੈਂ ਪਹਿਲਾਂ ਵੀ ਦੋ ਇੱਕ ਦੋ ਵੀਡੀਓ ਪਾਈਆਂ ਇਹੀ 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 ਵਿਸ਼ੇ 'ਤੇ, ਤਾਂ ਫਿਰ ਮੇਰੀ ਤੁਹਾਡੇ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਫੋਲੋ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਮਿਲਦੇ ਆਪਾਂ ਤੁਹਾਨੂੰ ਕੱਲ੍ਹ ਦੇ ਬਲੌਗ ਵਿੱਚ। ਧੰਨਵਾਦ।